ਪਿਛਲੀ ਵਾਰ ਵੀ ਚਾਹੁੰਦੀ ਸੀ ਸਾਡੀ ਸਰਕਾਰ ਬਣਾਉਣਾ ਕਿ ਅਸੀਂ ਆਪਸ ਦੇ ਵਿੱਚ ਨਾ ਟੱਕਰਦੇ, ਇੱਕ ਦੂਜੇ ਦੇ ਨਾਲ ਸਿੰਗ ਨਾ ਫਸਾਉਂਦੇ, ਜਿਸ ਤਰ੍ਹਾਂ ਬਲਦ ਲੜਦੇ ਨੇ ਇਸ ਤਰ੍ਹਾਂ ਨਾ ਲੜਦੇ। ਤੇ ਅੱਜ ਇਹਨਾਂ ਲੋਕਾਂ ਨੂੰ, ਜਿਨ੍ਹਾਂ ਨੂੰ ਅਸੀਂ ਸਟੇਜ ਤੇ ਖਲੋ ਕੇ ਕੋਸ ਰਹੇ ਹਾਂ, ਇਸ ਬਿਮਾਰੀ ਦਾ ਪੰਜਾਬ ਦੇ ਵਿੱਚ ਕਦੀ ਸ਼ੁਰੂਆਤ ਨਹੀਂ ਸੀ ਹੋ ਸਕਦੀ। ਮੇਰੇ ਵੀਰੋ, ਸਾਡੀ ਸਰਕਾਰ ਰਹੀ। ਅਖੀਰਲੇ ਚੰਦ ਮਹੀਨੇ ਜਦੋਂ ਕੈਪਟਨ ਅਮਰਿੰਦਰ ਸਿੰਘ ਬਦਲਿਆ ਗਿਆ, ਸਾਡੀ ਬਦਕਿਸਮਤੀ ਸੀ ਕਿ ਸਾਡੀ ਕਾਂਗਰਸ ਦੇ ਲੀਡਰਸ਼ਿਪ ਆਪਸ ਚ ਨਾ ਟੱਕਰਦੀ, ਤੇ ਮੈਨੂੰ ਪਤਾ ਦੂਜੀ ਵਾਰ ਵੀ ਸਰਕਾਰ ਸਾਡੀ ਹੀ। ਇਹਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ, ਪੰਜਾਬ ਦੇ ਲੋਕ, ਗਿੱਲ ਸਾਹਿਬ, ਅੱਜ ਕਾਂਗਰਸ ਵੱਲ ਉਹਨਾਂ ਦਾ ਧਿਆਨ ਹੈ। ਉਹ ਸਾਰਿਆਂ ਨਾਲੋਂ ਵੱਡੀ ਜ਼ਿੰਮੇਵਾਰੀ ਸਟੇਜ ਤੇ ਬੈਠੇ ਲੀਡਰਸ਼ਿਪ ਦੀ। ਪੰਜਾਬ ਦੇ ਲੋਕ ਚਾਹੁੰਦੇ ਨੇ ਲੀਡਰ ਇੱਕ ਪਲੇਟਫਾਰਮ ਤੇ ਰਹੇ। ਮੇਰੇ ਵੀਰੋ, ਦੇਸ਼ ਦੀ ਆਜ਼ਾਦੀ ਤੋਂ ਬਾਅਦ ਜੇ ਕਿਸੇ ਨੇ ਮਾਝੇ ਨੂੰ ਵਕਤ ਦਿੱਤਾ ਚੀਫ ਮਿਨਿਸਟਰੀ ਕਰਨ ਦਾ, ਇਹ ਕੱਲੀ ਕਾਂਗਰਸ ਸੀ। ਪੰਡਿਤ ਜਵਾਹਰ ਲਾਲ ਨਹਿਰੂ ਨੇ 1956 ਦੇ ਵਿੱਚ ਮਰਦੇ ਮੁਜਾਹਿਦ ਸਾਹਿਬ ਪ੍ਰਤਾਪ ਸਿੰਘ ਕੈਰੋਂ ਨੂੰ ਮੁੱਖ ਮੰਤਰੀ ਬਣਾਇਆ। 8 ਸਾਲ ਉਹ ਮੁੱਖ ਮੰਤਰੀ ਰਹੇ 1964 ਤੱਕ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Puadh TV Punjab ਤੇ ਮੈਂ ਮਨਦੀਪ ਸਿੰਘ ਬਲੋਕਪਰ। ਇੱਕ ਵਾਰ ਫਿਰ ਕਾਂਗਰਸ ਦੇ ਵਿੱਚ ਹਲਚਲ ਸ਼ੁਰੂ ਹੋਈ ਹੈ, ਕਿਉਂਕਿ ਅੱਜ ਜਿਸ ਤਰ੍ਹਾਂ Partap Singh Bajwa ਨੇ ਇੱਕ ਸਟੇਜ ਦੇ ਉੱਤੇ ਸੰਬੋਧਨ ਕਰਦੇ ਆ, ਜਿਸ ਤਰ੍ਹਾਂ ਆਪਣੀ ਸਰਕਾਰ ਦੇ ਜਾਂ ਫਿਰ ਕਹਿ ਲਈਏ ਆਪਣੇ ਹੀ ਪਾਰਟੀ ਦੇ ਜਾਂ ਫਿਰ ਕਹਿ ਲਈਏ ਕਿ ਆਪਣੇ ਹੀ 2027 ਦੇ ਲਈ ਜਿਹੜੇ ਦਾਅਵੇਦਾਰ ਨੇ ਜਾਂ ਫਿਰ ਜਿਹੜੇ ਖਿੱਚੋਤਾਣ ਕਰ ਰਹੇ ਨੇ, ਉਹਨਾਂ ਨੂੰ ਇੱਕ ਸਲਾਹ ਵੀ ਦਿੱਤੀ ਹੈ। ਕਿਤੇ ਨਾ ਕਿਤੇ ਉਹਨਾਂ ਦੇ ਵੱਲੋਂ ਆਪਣਾ ਪੱਖ ਵੀ ਰੱਖਿਆ ਗਿਆ ਹੈ। ਉਹਨਾਂ ਨੇ ਜਿਸ ਤਰ੍ਹਾਂ ਅੱਜ ਇੱਕ ਸਟੇਜ ਦੇ ਉੱਤੇ ਸੰਬੋਧਨ ਕਰਦੇ ਆ ਕਾਂਗਰਸ ਦੇ ਰੈਲੀ ਦੇ ਵਿੱਚ ਗੱਲਬਾਤ ਕੀਤੀ ਹੈ ਕਿ ਜੇਕਰ ਸਾਡੇ ਲੀਡਰ ਬਲਦਾਂ ਦੇ ਵਾਂਗ ਨਾ ਲੜਦੇ, ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਕੁਰਸੀ ਤੋਂ ਲਾਹਿਆ ਗਿਆ ਸੀ ਤੇ ਚਰਨਜੀਤ ਸਿੰਘ ਚੰਨੀ ਜਦੋਂ ਮੁੱਖ ਮੰਤਰੀ ਬਣੇ ਸੀ, ਉਸ ਤੋਂ ਬਾਅਦ ਜਿਵੇਂ ਸਾਡੇ ਲੀਡਰ ਬਲਦਾਂ ਦੇ ਵਾਂਗ ਲੜੇ, ਜਿਸ ਤਰ੍ਹਾਂ ਉਹਨਾਂ ਦੇ ਆਪਸ ਦੇ ਵਿੱਚ ਸਿੰਗ ਫਸੇ ਨੇ, ਜੇਕਰ ਉਹ ਨਾ ਹੁੰਦਾ ਤਾਂ ਅੱਜ ਸਾਡੀ ਸਰਕਾਰ ਹੋਣੀ ਸੀ, ਦੁਬਾਰੇ ਦੂਜੀ ਵਾਰ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਨੀ ਸੀ। ਉਹਨਾਂ ਨੇ ਇੱਥੋਂ ਤੱਕ ਇਹ ਵੀ ਇਸ਼ਾਰਾ ਕੀਤਾ ਕਿ ਅਸੀਂ ਕਾਂਗਰਸ ਜਮਾਤ ਦਾ, ਕਾਂਗਰਸ ਪਾਰਟੀ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਜ਼ਾਦੀ ਤੋਂ ਬਾਅਦ ਸਿਰਫ ਇੱਕੋ ਪਾਰਟੀ ਸੀ ਜਿਸ ਨੇ ਮਾਝੇ ਦਾ ਮੁੱਖ ਮੰਤਰੀ ਬਣਾਇਆ ਹੋਵੇ, ਜਿਸ ਨੇ ਮਾਝੇ ਦੇ ਵਿੱਚ ਮੁੱਖ ਮੰਤਰੀ ਨੂੰ ਚੁਣਿਆ ਹੋਵੇ। ਉਹਨਾਂ ਨੇ ਕਿਹਾ ਕਿ 1956 ਦੇ ਵਿੱਚ ਕਾਂਗਰਸ ਨੇ ਹੀ ਪ੍ਰਤਾਪ ਸਿੰਘ ਕੈਰੋਂ ਨੂੰ ਮਾਝੇ ਤੋਂ ਮੁੱਖ ਮੰਤਰੀ ਬਣਾਇਆ ਸੀ। ਉਸ ਤੋਂ ਬਾਅਦ ਪ੍ਰਤਾਪ ਸਿੰਘ ਕੈਰੋਂ ਨੇ ਜਿਸ ਤਰ੍ਹਾਂ ਜੋ ਕੰਮ ਕੀਤੇ ਨੇ ਪੰਜਾਬ ਦੇ ਵਿਕਾਸ ਦੇ ਵਿੱਚ, ਅੱਜ ਵੀ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਦੱਸ ਦਈਏ ਕਿ 8 ਸਾਲ ਕਹਿੰਦੇ ਜਿਹੜੇ ਪ੍ਰਤਾਪ ਸਿੰਘ ਕੈਰੋਂ ਸੀ ਉਹ ਪੰਜਾਬ ਦੇ ਵਿੱਚ ਮੁੱਖ ਮੰਤਰੀ ਰਹੇ ਸੀ। ਉਹਨਾਂ ਦੇ ਕੰਮਾਂ ਨੂੰ ਅੱਜ ਵੀ ਬੁਲੰਦ ਕੀਤਾ ਜਾਂਦਾ। ਕਿਤੇ ਨਾ ਕਿਤੇ ਹਾਈ ਕਮਾਂਡ ਦੇ ਵੱਲ ਇਸ਼ਾਰਾ ਵੀ ਕੀਤਾ ਹੈ ਕਿ ਇਸ ਵਾਰ ਫਿਰ 2027 ਦੇ ਵਾਸਤੇ ਭਾਈ ਮਾਝੇ ਦਾ ਵੀ ਜਿਹੜਾ ਜਰਨੈਲ ਹੋਣਾ ਚਾਹੀਦਾ ਹੁਣ ਮੁੱਖ ਮੰਤਰੀ ਦੇ ਚਿਹਰੇ ਦੇ ਲਈ।
ਤੇ ਨਾਲ ਹੀ ਜਿਸ ਤਰ੍ਹਾਂ ਪਾਰਟੀ ਦੇ ਲੀਡਰਾਂ ਨੂੰ ਲੈ ਕੇ ਵੀ ਉਹਨਾਂ ਨੇ ਨੇਕ ਸਲਾਹ ਦਿੱਤੀ ਹੈ। ਹੋਰ ਕੀ ਕੁਝ ਕਿਹਾ ਇਸ ਮਸਲੇ ਨੂੰ ਲੈ ਕੇ, ਪਹਿਲਾਂ ਇੱਕ ਵਾਰ ਤੁਸੀਂ ਉਹਨਾਂ ਦੇ ਉਹ ਵਿਚਾਰ ਸੁਣੋ ਜੋ ਅੱਜ ਉਹਨਾਂ ਨੇ ਸਟੇਜ ਦੇ ਉੱਤੇ ਕਹੇ ਨੇ। ਉਸ ਤੋਂ ਬਾਅਦ ਇੱਕ ਨਵੀਂ ਚਰਚਾ ਛਿੜ ਪਈ ਹੈ।
ਸਾਨੂੰ ਬਹੁਤ ਮਾਣ ਹੈ ਆਪਣੀ ਜਮਾਤ ਉੱਤੇ ਕਿ ਇਹ ਇਕੱਲੀ ਇੰਡੀਅਨ ਨੈਸ਼ਨਲ ਕਾਂਗਰਸ ਹੈ। ਮੇਰੇ ਵੀਰੋ, ਦੇਸ਼ ਦੀ ਆਜ਼ਾਦੀ ਤੋਂ ਬਾਅਦ ਜੇ ਕਿਸੇ ਨੇ ਮਾਝੇ ਨੂੰ ਵਕਤ ਦਿੱਤਾ ਚੀਫ ਮਿਨਿਸਟਰੀ ਕਰਨ ਦਾ, ਇਹ ਇਕੱਲੀ ਕਾਂਗਰਸ ਸੀ। ਪੰਡਿਤ ਜਵਾਹਰ ਲਾਲ ਨਹਿਰੂ ਨੇ 1956 ਦੇ ਵਿੱਚ ਮਰਦੇ ਮੁਜਾਹਿਦ ਸਾਹਿਬ ਪ੍ਰਤਾਪ ਸਿੰਘ ਕੈਰੋਂ ਨੂੰ ਮੁੱਖ ਮੰਤਰੀ ਬਣਾਇਆ। 8 ਸਾਲ ਉਹ ਮੁੱਖ ਮੰਤਰੀ ਰਹੇ 1964 ਤੱਕ। ਤੇ ਗਿੱਲ ਸਾਹਿਬ, ਅੱਜ ਜੋ ਵੀ ਪੰਜਾਬ ਦੀ ਰੂਪਰੇਖ ਹੈ, ਇਹ ਸਾਰੀ ਦੀ ਸਾਰੀ ਜੇ ਅਸੀਂ ਸਿਹਰਾ ਦਿੰਦੇ ਹਾਂ ਤੇ ਪੰਡਿਤ ਜਵਾਹਰ ਲਾਲ ਨਹਿਰੂ ਨੂੰ ਤੇ ਸਰਦਾਰ ਪ੍ਰਤਾਪ ਸਿੰਘ ਨੂੰ। ਇਸ ਸੂਬੇ ਦੇ ਵਿੱਚ ਜੇ ਭਾਖੜਾ ਡੈਮ ਆਇਆ, ਜੇ ਇਸ ਸੂਬੇ ਦੇ ਵਿੱਚ ਹਰੀ ਕ੍ਰਾਂਤੀ ਆਈ, ਜੇ ਇਸ ਸੂਬੇ ਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਆਈ, ਜੇ ਇਸ ਸੂਬੇ ਦੇ ਵਿੱਚ ਕੋਈ ਦੇਸ਼ ਦੇ ਵਿੱਚ ਨਵਾਂ ਸ਼ਹਿਰ ਬਣਿਆ, ਉਹ ਚੰਡੀਗੜ੍ਹ ਸੀ। ਜੇ ਪੀਜੀਆਈ ਬਣਿਆ, 1500 ਬੈੱਡਡ ਹਸਪੀਟਲ, ਜਿਹੜਾ ਅੱਜ ਦੇ ਟਾਈਮ ਵੀ ਆ ਪੰਜ ਚਾਰ ਸੂਬਿਆਂ ਦੀ ਸੇਵਾ ਕਰ ਰਿਹਾ। ਕੋਈ ਬੰਦਾ ਬਿਮਾਰ ਹੁੰਦਾ ਜੰਮੂ ਕਸ਼ਮੀਰ, ਹਿਮਾਚਲ ਦੇ ਵਿੱਚ, ਪੰਜਾਬ 'ਚ, ਹਰਿਆਣੇ 'ਚ, ਚੰਡੀਗੜ੍ਹ, ਤੇ ਕਿਸੇ ਨੂੰ ਵੀ ਕੋਈ ਬਿਮਾਰੀ ਵਾਸਤੇ ਜਾਣਾ ਪੈਂਦਾ ਸੁਪਰ ਸਪੈਸ਼ਲਾਈਜੇਸ਼ਨ ਵਾਸਤੇ, ਤੇ ਸਾਨੂੰ ਫਿਰ ਪੀਜੀਆਈ ਹੀ ਜਾਣਾ। ਅੱਜ ਵੀ ਜੋ ਕਿਸਾਨਾਂ ਦਾ ਕੁਝ ਬਣਿਆ, ਜੇ ਇੱਥੇ ਹਰੀ ਕ੍ਰਾਂਤੀ ਆਈ, ਸਰਦਾਰ ਪ੍ਰਤਾਪ ਸਿੰਘ ਲੈ ਕੇ। ਤੋ ਕਾਂਗਰਸ ਹੀ ਇੱਕ ਇਹੋ ਜਿਹੀ ਜਮਾਤ ਹੈ ਜਿਹਨੇ ਹਮੇਸ਼ਾ ਪੰਜਾਬ ਪ੍ਰਤੀ ਬੜੀ ਇੱਕ ਨੇਕ ਰਾਏ। ਮੇਰੇ ਵੀਰੋ, ਸਾਡੀ ਸਰਕਾਰ ਰਹੀ, ਅਖੀਰਲੇ ਚੰਦ ਮਹੀਨੇ ਜਦੋਂ ਕੈਪਟਨ ਅਮਰਿੰਦਰ ਸਿੰਘ ਬਦਲਿਆ ਗਿਆ, ਸਾਡੀ ਬਦਕਿਸਮਤੀ ਸੀ ਕਿ ਸਾਡੀ ਕਾਂਗਰਸ ਦੇ ਲੀਡਰਸ਼ਿਪ ਆਪਸ ਚ ਨਾ ਟੱਕਰਦੀ, ਤੇ ਮੈਨੂੰ ਪਤਾ ਦੂਜੀ ਵਾਰ ਵੀ ਸਰਕਾਰ ਸਾਡੀ ਹੀ ਬਣੀ। ਇਹਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ, ਪੰਜਾਬ ਦੇ ਲੋਕ ਗਿੱਲ ਸਾਹਿਬ ਅੱਜ ਕਾਂਗਰਸ ਵੱਲ ਉਹਨਾਂ ਦਾ ਧਿਆਨ ਹੈ। ਉਹ 'ਚ ਸਾਰਿਆਂ ਨਾਲੋਂ ਵੱਡੀ ਜ਼ਿੰਮੇਵਾਰੀ ਸਟੇਜ ਤੇ ਬੈਠੇ ਲੀਡਰਸ਼ਿਪ ਦੀ। ਪੰਜਾਬ ਦੇ ਲੋਕ ਚਾਹੁੰਦੇ ਨੇ ਲੀਡਰ ਇੱਕ ਪਲੇਟਫਾਰਮ ਤੇ ਰਹਿਣ। ਦੁਨੀਆ ਤੇ ਚਾਹੁੰਦੀ ਕਾਂਗਰਸ ਨੂੰ ਲੈ ਕੇ ਆਉਣਾ। ਪਿਛਲੀ ਵਾਰ ਵੀ ਚਾਹੁੰਦੀ ਸੀ ਸਾਡੀ ਸਰਕਾਰ ਬਣਾਉਣਾ। ਜੇ ਅਸੀਂ ਆਪਸ ਦੇ ਵਿੱਚ ਨਾ ਟੱਕਰਦੇ, ਇੱਕ ਦੂਜੇ ਦੇ ਨਾਲ ਸਿੰਗ ਨਾ ਫਸਾਉਂਦੇ, ਜਿਸ ਤਰ੍ਹਾਂ ਬਲਦ ਲੜਦੇ ਨੇ ਇਸ ਤਰ੍ਹਾਂ ਨਾ ਲੜਦੇ, ਤੇ ਅੱਜ ਇਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਅਸੀਂ ਸਟੇਜ ਤੇ ਖਲੋ ਕੇ ਕੋਸ ਰਹੇ ਹਾਂ, ਇਸ ਬਿਮਾਰੀ ਦਾ ਪੰਜਾਬ ਦੇ ਵਿੱਚ ਕਦੀ ਸ਼ੁਰੂਆਤ ਨਹੀਂ ਸੀ ਹੋ ਸਕਦੀ। ਮੇਰੇ ਵੀਰੋ, ਬੜੀ ਬਦਕਿਸਮਤੀ ਦੀ ਗੱਲ ਹੈ, ਇੱਕ 1977 ਤੱਕ ਪੰਜਾਬ ਇੱਕ ਨੰਬਰ ਦਾ ਪਰ ਕੈਪੀਟਾ ਇਨਕਮ ਦੇ ਹਿਸਾਬ ਨਾਲ ਇੱਕ ਨੰਬਰ ਦਾ ਸੂਬਾ ਸੀ। ਅੱਜ ਤਕਰੀਬਨ 40 ਸਾਲ ਬਾਅਦ ਤੁਸੀਂ ਵੇਖਦੇ ਹੋ, ਅਸੀਂ 18ਵੇਂ ਨੰਬਰ ਤੇ ਆ। ਇੱਕ ਤੰਦਰੁਸਤ, ਮਜ਼ਬੂਤ, ਬਿਹਤਰੀਨ ਸੂਬਾ ਤੇ ਇੱਕ ਬਿਮਾਰੂ ਸੂਬਾ ਬਣ। ਤੇ ਮੈਂ ਤੁਹਾਨੂੰ ਇੰਨਾ ਵੀ ਦੱਸ ਦੇਣਾ ਚਾਹੁੰਦਾ, ਪੰਜਾਬ ਪ੍ਰਤੀ ਸੈਂਟਰ ਦੀ ਸਰਕਾਰ ਦੀ ਕੋਈ ਨੇਕ ਰਾਏ ਨਹੀਂ, ਸਾਨੂੰ ਆਰਥਿਕ ਤੌਰ ਤੇ ਕਮਜ਼ੋਰ ਕਰ ਰਹੇ। ਸਾਡਾ ਇੱਕੋ ਇੰਟਰਨੈਸ਼ਨਲ ਬਾਰਡਰ ਸੀ ਜਿਹੜਾ ਵਾਘੇ ਦਾ ਸੀ। ਹਜ਼ਾਰਾਂ ਸਾਲਾਂ ਤੋਂ ਸਾਡਾ ਜਿਹੜਾ ਟ੍ਰੇਡ ਸੀ, ਸਾਡਾ ਜਿਹੜਾ ਕਮਰਸ ਸੀ, ਸਾਡਾ ਜਿਹੜਾ ਕਾਰੋਬਾਰ ਸੀ, ਉਹ ਵਾਘੇ ਦੇ ਨਾਲ ਸੈਂਟਰਲ ਏਸ਼ੀਆ ਤੋਂ ਚੱਲਦਾ ਸੀ। ਪਿਛਲੇ 10 ਸਾਲ ਦਾ ਭਾਜਪਾ ਦੀ ਸਰਕਾਰ ਨੇ ਸਾਡਾ ਬਾਰਡਰ ਬੰਦ ਕੀਤਾ। ਕਈ ਸਾਲਾਂ ਤੋਂ ਸਾਡੇ ਕਿਸਾਨ ਪਹਿਲੇ ਦਿੱਲੀ ਵਿੱਚ ਬੈਠੇ ਰਹੇ ਮੋਰਚਾ ਲਾ ਕੇ, 750 ਤੋਂ ਵੱਧ ਸ਼ਹਾਦਤਾਂ ਕਿਸਾਨਾਂ ਦੀ ਹੋਈ ਹੈ। ਅਸੀਂ ਮੰਗ ਕੀ ਕਰਦੇ ਹਾਂ? ਮੰਗ ਨਿਰੀ ਇੰਨੀ ਕਰ ਰਹੇ ਹਾਂ ਕਿ ਸਾਡੀ ਬੁਨਿਆਦੀ ਫਸਲਾਂ ਜਿਹੜੀ ਹੈ, ਉਹਨਾਂ ਦਾ ਰੇਟ ਐਮਐਸਪੀ ਡਾਕਟਰ ਸਵਾਮੀਨਾਥਨ ਦੇ ਫਾਰਮੂਲੇ ਮੁਤਾਬਕ C2 50% ਤੇ ਸਾਨੂੰ ਰੇਟ ਦਿੱਤਾ ਜਾਏ, ਮੋਦੀ ਕਰਨ ਲਈ ਤਿਆਰ।
ਜਿਸ ਤਰ੍ਹਾਂ ਤੁਸੀਂ ਸੁਣਿਆ ਕਿ Partap Singh Bajwa ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਜੇਕਰ ਕਾਂਗਰਸ 2022 ਦੀ ਚੋਣਾਂ ਦੇ ਵਿੱਚ ਆਪਣੇ ਲੀਡਰ ਬਲਦਾਂ ਦੇ ਵਾਂਗ ਨਾ ਲੜਦੇ, ਸਿੰਗ ਨਾ ਫਸਾਉਂਦੇ ਆਪਸ ਦੇ ਵਿੱਚ, ਤਾਂ ਸਾਡਾ ਜਿਹੜਾ ਨੁਕਸਾਨ ਹੋਇਆ, ਸਰਕਾਰ ਸਾਡੀ ਕਾਂਗਰਸ ਦੀ ਬਣਨੀ ਸੀ ਪੰਜਾਬ ਦੇ ਵਿੱਚ, ਆਮ ਆਦਮੀ ਪਾਰਟੀ ਦਾ ਇੱਥੇ ਸੱਤਾ ਦੇ ਵਿੱਚ ਨਹੀਂ ਹੋਣੀ ਸੀ। ਪਰ ਹੁਣ ਲੋਕ ਨੇ ਜਿਹੜੇ 2027 ਦੇ ਵਾਸਤੇ ਵੀ ਕਹਿੰਦਾ ਜਿਹੜੇ ਪੰਜਾਬ ਦੇ ਕਾਂਗਰਸ ਦੇ ਵੱਲ ਉਡੀਕ ਰਹੇ ਨੇ, ਕਾਂਗਰਸ ਦੇ ਵੱਲ ਵੇਖ ਰਹੇ ਨੇ। ਪਰ ਜੇਕਰ ਸਾਨੂੰ ਇੱਕ ਮੰਚ ਦੇ ਉੱਤੇ ਇਕੱਠੇ ਰਹਿਣਾ ਚਾਹੀਦਾ ਸਾਨੂੰ ਸਰਕਾਰ ਬਣਾਉਣ ਦੇ ਲਈ, ਕਿਤੇ ਨਾ ਕਿਤੇ ਇੱਕ ਵਾਰ ਫਿਰ ਹਲਚਲ ਸ਼ੁਰੂ ਹੋ ਚੁੱਕੀ ਹੈ ਕਿ ਜੇਕਰ ਕਾਂਗਰਸ ਦੇ ਵੱਲ ਲੋਕ ਚਾਹੁੰਦੇ ਨੇ ਤਾਂ ਕੀ ਕਾਂਗਰਸ ਆਗੂ ਹੁਣ ਇਕਜੁੱਟ ਹੋ ਪਾਉਣਗੇ? ਕਿਉਂਕਿ ਦੇਖੋ, ਪੰਜਾਬ ਕਾਂਗਰਸ ਦੇ ਵਿੱਚ ਇਸ ਵਕਤ ਜੋ ਖਲਾਅ ਪਿਆ ਹੋਇਆ, ਭਾਵੇਂ ਰਾਣਾ ਗੁਰਜੀਤ ਦੀ ਗੱਲ ਕਰ ਲਈਏ, ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਬਿਆਨ ਆਏ ਸੀ, ਕਾਂਗਰਸ ਹਾਈ ਕਮਾਂਡ ਦੇ ਲਈ ਜਿੱਥੇ ਪੰਜਾਬ ਦੇ ਵੋਟਰਾਂ ਨੂੰ ਇਕੱਠਾ ਕਰਨਾ ਹੁੰਦਾ, ਜਿੱਥੇ ਪੰਜਾਬ ਦੇ ਵਿੱਚ ਲੋਕਾਂ ਨੂੰ ਆਪਣੇ ਨਾਲ ਜੋੜਨਾ ਹੁੰਦਾ, ਉੱਥੇ ਕਿਤੇ ਨਾ ਕਿਤੇ ਹੁਣ ਉਹਨਾਂ ਦੇ ਲਈ ਇੱਕ ਦੂਜਾ ਪੱਖ ਇਹ ਵੀ ਹੈ ਕਿ ਉਹਨਾਂ ਨੂੰ ਇਹ ਵੀ ਸਮੱਸਿਆ ਹੈ ਕਿ ਕਾਂਗਰਸ ਨੂੰ ਪਹਿਲਾਂ ਇਕਜੁੱਟ ਕਰੀਏ 27 ਦੇ ਵਾਸਤੇ, ਫਿਰ ਲੋਕਾਂ ਨੂੰ ਅਸੀਂ ਇਕਜੁੱਟ ਕਰਾਂਗੇ, ਲੋਕਾਂ ਨੂੰ ਫਿਰ ਅਸੀਂ ਨਾਲ ਜੋੜਾਂਗੇ। ਪਰ ਅੱਜ ਕੀ ਹੁਣ ਜਿਹੜੀ ਕਾਂਗਰਸ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਜੇ ਕੋਈ ਵੱਡਾ ਫੇਰ ਬਦਲ ਹੁੰਦਾ ਪੰਜਾਬ ਕਾਂਗਰਸ ਦੇ ਵਿੱਚ, ਕੀ ਸਾਰੀ ਕਾਂਗਰਸ ਹਾਈ ਕਮਾਂਡ ਸਵੀਕਾਰੇਗੀ? ਕੀ ਕੁਝ ਹੋਵੇਗਾ? ਕੀ ਵੱਡੇ ਪੱਧਰ ਦੇ ਉੱਤੇ ਬਗਾਵਤ ਤਾਂ ਨਹੀਂ ਹੋਵੇ ਕਿਸੇ ਦੇ ਖਿਲਾਫ? ਕੀ ਵੱਡੀ ਤਬਦੀਲੀ ਹੁੰਦੀ ਹੈ ਤਾਂ ਕੀ ਕੁਝ ਹੋਣਗੇ? ਤਾਂ ਇਸ ਨੂੰ ਲੈ ਕੇ ਸਭ ਦੀਆਂ ਚਰਚਾਵਾਂ ਨੇ ਹੁਣ। ਸੋ ਵੇਖਣਾ ਬੇਹੱਦ ਖਾਸ ਹੋਵੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਦੇ ਵਿੱਚ ਕੀ ਕੁਝ ਹਿਲਜੁਲ ਸ਼ੁਰੂ ਹੁੰਦੀ ਹੈ।